ਇਹ ਦੇਖੋ ਨਿਕਲ ਰਿਹਾ ਹੁਣ, ਹਰਾਸਮੈਂਟ ਕਰਦੇ ਆ ਨਜਾਇਜ਼। ਇਹ ਸ਼ੇਅਰ ਕਰ ਦਿਓ ਬਾਈ ਇਹਨੂੰ। ਕਤਵਾਲੀ ਦੇ ਏਰੀਆ 'ਚ ਦੋ ਨੰਬਰ ਵਾਲੇ ਆ ਗਏ ਨਜਾਇਜ਼, ਪੈਸੇ ਵੀ ਮੰਗਦੇ ਆ।
ਮੇਰਾ ਧਾਲੀਵਾਲ। ਇਹ ਅੱਤਵਾਦੀਆਂ ਘਰ ਰੇਡ ਕਰ ਲਈ ਜੀ, ਸਾਰੇ ਸ਼- ਸ਼ਹਿਰ 'ਚ ਕ੍ਰਾਈਮ ਹੋ ਰਿਹਾ। ਜੇ ਪੁਲਿਸ ਨੂੰ ਨਹੀਂ ਪਤਾ, ਮੈਂ ਐਡਰੈਸ ਦੇ ਦਿੰਦਾ। ਇਹ ਦੱਲੇ ਕਹਿੰਦੇ ਸਾਨੂੰ ਪਤਾ ਹੀ ਨਹੀਂ।
ਕੀ ਹੋਇਆ? ਕਿਉਂ ਰੇਡ ਕੀਤੀ ਉਹਨਾਂ ਨੇ? ਕੀ ਹੋਇਆ?
ਇਹ ਕਹਿੰਦੇ ਜੀ ਉਰੇ ਦੋ ਚਾਰ ਭਰਾ ਆਪਣੇ ਮਾੜਾ ਮੋਟਾ ਜੂਆ ਖੇਡਦਾ, ਸਾਰੇ ਸ਼ਹਿਰ 'ਚ ਜੂਆ ਚੱਲ ਰਿਹਾ। ਮੈਂ ਮੁੱਕਰਦਾ ਨਹੀਂ। ਇਹ ਤਾਂ ਇਵੇਂ ਆਂਦੇ ਅੱਤਵਾਦੀਆਂ ਘਰ ਰੇਡ ਕਰਤੀ।
ਸ਼ੇਅਰ ਕਰ ਦਿਓ ਬਾਈ, ਸ਼ੇਅਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ,
ਕੌਣ ਆਏ ਨੇ? ਕਿਹਨੇ ਮਾਰੇ ਨੇ?
ਨਹੀਂ, ਇਹ ਨਹੀਂ ਪਤਾ ਜੀ ਮੈਨੂੰ ਪੁਲਿਸ ਕਿਹੜੀ ਆ।
ਕੌਣ ਹੈ?
ਇਹ ਤਾਂ ਇਵੇਂ ਆ ਜਿਵੇਂ ਅੱਤਵਾਦੀਆਂ ਘਰ ਰੇਡ ਮਾਰਤੀ ਆ। ਮੈਂ ਤਾਂ ਬਾਹਰ ਕੱਢ ਕੇ ਕਹਿੰਦਾ ਮੈਂ ਕਰਦਾ
ਇੱਧਰ ਵੀ ਕਰ ਲਗਾ। ਆ ਜਿਹੜਾ ਕਰ ਰਿਹਾ ਸੱਟੇ ਵਾਲਾ ਬੰਦਾ, ਠੀਕ ਹੈ, ਕਰਦਾ ਕੰਮ ਕਰ ਰਿਹਾ।
ਕਰਦਾ ਮੈਂ। ਹਾਂ ਹਾਂ, ਸੱਟੇ ਫੜ ਲਓ, ਸੱਟੇ ਵਾਲੇ ਕੇ ਸੱਟੇ ਫੜ ਲਓ।
ਦੇਖ ਲਓ।
ਹਾਂ ਹਾਂ, ਇਹ ਫੜ ਲਓ।
ਸ਼ੇਅਰ ਕਰ ਦਿਓ ਬਾਈ, ਸ਼ੇਅਰ ਕਰ ਦਿਓ, ਹੱਕ ਦੀ ਗੱਲ ਕਰਿਓ।
ਸਾਰੇ ਸ਼ਹਿਰ 'ਚ ਸੱਟਾ ਹੋਵੇ, ਸਾਰੇ ਸ਼ਹਿਰ 'ਚ ਸੱਟਾ ਹੋਵੇ, ਮੇਰੀ ਕਾਰ 'ਚ ਤਾਂ ਮੈਂ ਚਲੋ ਤੁਹਾਨੂੰ ਨਹੀਂ ਪਤਾ ਮੈਂ ਦਿੰਦਾ। ਹਾਂ, ਦੋ ਮਿੰਟ ਖੜ ਜਾ ਆਪਣਾ।
ਆਹ ਦੇਖੋ ਬਾਈ, ਮੂੰਹ ਨਹੀਂ ਖੁੱਲ ਰਿਹਾ ਪੁਲਿਸ ਦਾ ਹੁਣ, ਤੁਸੀਂ ਆਪ ਦੇਖ ਲਓ। ਕਰ ਦਿਓ ਸ਼ੇਅਰ ਇਹਨੂੰ ਵੱਧ ਤੋਂ ਵੱਧ ਦੱਬ ਕੇ।
ਭੈਣ ਦਾ ਲੜਾਈ ਵੇਲੇ ਨੇ ਅੱਤਵਾਦੀਆਂ ਘਰ ਹੋਵੇ।
ਦੂਜੇ ਦਿਨ ਤੰਗ ਕਰਦੇ ਆ ਦੇਖੋ।
ਚਲੋ ਉੱਧਰ ਹੋ ਜਾ ਯਾਰ, ਚਲੋ। ਉਹ ਬਾਹਰ ਦਾ ਪੈਸੇ ਨਹੀਂ ਲੈ ਕੇ ਗਿਆ ਬੰਦਾ, ਪੈਸੇ ਨਹੀਂ ਲੈ ਕੇ ਗਿਆ।
ਆਹ ਦੇਖ ਲਓ, ਪੈਸੇ ਵੀ ਲੈਂਦਾ ਨਾਲ।
ਤੂੰ ਪੈਸੇ ਨਹੀਂ ਲੈ ਕੇ ਗਿਆ,
ਆਹ ਦੇਖੋ
ਤੂੰ ਪੈਸੇ ਨਹੀਂ ਲੈ ਕੇ ਗਿਆ ਮੇਰਾ ਬੱਲੇ ਦੱਸ ਨਹੀਂ ਨਹੀਂ ਸਕਦਾ ਤਿੰਨ ਸੌ ਰੁਪਏ।
ਮੈਂ ਲੈ ਜਾਂਦਾ।
ਹਾਂ, ਨਹੀਂ ਲੈ ਕੇ ਗਾਂਢ ਫਟ ਗਈ ਨਾ ਹੁਣ।
ਦੇਖੋ ਦੇਖੋ ਬਾਈ, ਕਰ ਦਿਓ ਸ਼ੇਅਰ, ਪੈਸੇ ਵੀ ਲੈਂਦੇ ਆ ਨਾਲ ਨਾਲ। ਦੇਖ ਲਓ ਹੁਣ ਤੁਸੀਂ ਆਪ ਕਰੋ, ਹੱਕ ਦੀ ਗੱਲ ਕਰਿਓ ਬਾਈ।
ਇਹ ਮਹਾਰਾਜ ਸਾਰੇ ਸਾਡੇ ਕੈਮਰੇ, ਸਾਡੇ ਸਾਡੇ ਕੈਮਰੇ ਦੋ ਵਾਰ ਪੱਟ ਲੈ ਗਏ ਜੀ। ਮੈंने ਪੁਲਿਸ ਦੇ ਹੱਕ ਤੇ ਬੰਦੇ ਕਿਹਾ ਵੀ ਮੇਰੇ ਕੋਲ ਢਾਈ ਸੌ ਵੀਡੀਓ ਪਈ ਆ, ਜਿਹੜੀ ਪੁਲਿਸ ਮੇਰੇ ਤੋਂ ਪੈਸੇ ਲੈਂਦੇ ਆ, ਚੰਗੇ ਚੰਗੇ ਅਫਸਰ ਲੈਂਦੇ ਆ। ਦੇਖੋ ਜੀ, ਮੈਂ ਵੀਡੀਓ ਵਾਇਰਲ ਕਰੀ ਆ ਜੀ।
ਸਨੌਰੀ ਅੱਡੇ ਦੀ ਗੱਲ ਆ ਇਹ, ਸਨੌਰੀ ਅੱਡੇ ਦੀ।
ਹੁਣ ਕਿਹੜਾ ਮਾਲ ਨਹੀਂ ਚਲਾ ਰਹੇ, ਸਾਰੇ ਸ਼ਹਿਰ 'ਚ ਜੂਆ ਚੱਲ ਰਿਹਾ ਜੀ। ਇਹਨਾਂ ਨੂੰ ਪਤਾ ਨਹੀਂ, ਮੈਨੂੰ ਗਾਲਾਂ ਕੱਢਣੀਆਂ ਪੈ ਰਹੀਆਂ ਭਾਈ। ਸਾਰੇ ਸ਼ਹਿਰ 'ਚ ਕ੍ਰਾਈਮ ਹੋ ਰਿਹਾ।
ਸ਼ੇਅਰ ਕਰ ਦਿਓ ਬਾਈ, ਸ਼ੇਅਰ ਪਾਲੀ ਬਾਈ, ਸ਼ੇਅਰ ਕਰ ਦੇ।
ਇਹ ਤਾਂ ਐਵੇਂ ਆ ਜਾਂਦੇ ਅੱਤਵਾਦੀ, ਜੇ ਅੱਤਵਾਦੀ ਨੇ ਸਮਰਥਨ ਨਹੀਂ ਤਾਂ ਸਾਡੇ ਭਰਾ ਨਹੀਂ ਤਾਂ ਕੋਈ। ਅਸੀਂ ਕਰਦੇ ਆ, ਪੁਲਿਸ ਨੂੰ ਪੈਸਾ ਦਿੰਦੇ ਆ। ਇਹ ਕੋਈ ਦੱਲਾਗਿਰੀ ਕਰ ਰਿਹਾ ਹੈ। ਇੱਕ ਅਫਸਰ ਸਾਹਿਬ ਹੈ, ਉਹ ਵੀ ਸਮਰਥਨ ਪਤਾ ਨਹੀਂ ਕਿੱਧਰ ਕਰ ਰਿਹਾ।
ਕਿਹੜਾ ਅਫਸਰ?
ਐਸਐਸਪੀ ਸਾਹਿਬ ਇੱਕ ਉਹ ਵਧੀਆ ਬੰਦੇ ਆ। ਇਹ ਪਤਾ ਨਹੀਂ ਨਿੱਚੋਂ ਮੰਡੀ। ਹੁਣ ਜੇ ਪੁੱਛੇ ਕਤਵਾਲੀ ਸੀ ਆਈਏ, ਉਹਨਾਂ ਨੂੰ ਲੋਕਾਂ ਨੂੰ ਪੁੱਛੇ ਕਿ ਇਹਨਾਂ ਦੋ ਨੰਬਰ 'ਚ ਪਤਾ ਲੱਗ ਗਿਆ ਜੀ, ਉਹਨਾਂ ਨੂੰ ਨਹੀਂ ਪਤਾ ਲੱਗਿਆ। ਸਾਰੇ ਸ਼ਹਿਰ 'ਚ ਹੋ ਰਿਹਾ। ਜੇ ਨਹੀਂ ਐਡਰੈਸ ਪਤਾ, ਮੈਂ ਦੇ ਦਿੰਦਾ ਇਹਨਾਂ ਨੂੰ।
ਤੁਹਾਡੇ ਕੈਮਰੇ ਲੱਗੇ ਹੋਏ ਸੀਸੀਟੀਵੀ?
ਸਾਰੇ ਪੱਟ ਲਈ, ਪਿਛਲੀ ਵਾਰ ਵੀ ਪੱਟ ਲਿਆ, ਚੋਰੀ ਦਾ ਮੁਕੱਦਮਾ ਦੇ ਦਿੱਤਾ। ਪੁਲਿਸ ਗ੍ਰਿਫਤਾਰੀ ਨਹੀਂ ਕਰਦੀ ਮੇਰੀ। ਮੇਰੇ ਤੇ ਮੁਕੱਦਮਾ ਚੋਰੀ ਦਾ, ਹੁਣ ਮੇਰੀ ਗ੍ਰਿਫਤਾਰੀ ਕਰਨ ਆ ਜਾਣ ਜਿਹੜਾ ਮਰਜ਼ੀ ਡੀਐਸਪੀ। ਕੋਈ ਨਹੀਂ, ਕੋਈ ਨਹੀਂ, ਡਿਪਟੀ ਸਾਹਿਬ ਜੀ, ਤੁਸੀਂ ਇਹਨਾਂ ਨੂੰ ਬੰਦ ਕਰ ਸਕਦੇ ਹੋ।
ਉਹਨਾਂ ਨਾਲ ਕਰ ਲਿਓ ਗੱਲ।
ਦੇਖੋ ਬੰਦੀ ਬਣਾ ਕੇ ਭੈਣ ਚੋਦ ਅੱਤਵਾਦੀ ਉਹਨੇ ਪਰਚਾ ਦੇਣਾ ਨਾ ਨਾ, ਉਹਨੇ ਪਰਚਾ ਦੇਣਾ, ਪਰਚਾ ਦੇਣਾ, ਅੱਤਵਾਦੀ ਹੈ।
ਤੁਸੀਂ ਆਪ ਹੀ ਕੀਤਾ ਬੰਦ, ਅਸੀਂ ਤਾਂ ਕੀਤਾ ਨਹੀਂ।
ਲਓ ਜੀ, ਨਵੇਂ ਕਦਮ ਓਏ ਓਏ,
ਖੋਲ ਓਏ। ਸ਼ੇਅਰ ਕਰ ਦਿਓ ਬਾਈ, ਸ਼ੇਅਰ ਵੱਧ ਤੋਂ ਵੱਧ ਅੱਗੇ ਤੋਂ ਅੱਗੇ। ਹੱਕ ਦੀ ਗੱਲ ਕਰੋ। ਦੇਖੋ ਨਜਾਇਜ਼ ਕਿਵੇਂ ਧੱਕਾ ਕਰਦੇ ਆ ਭੈਣ ਚੋ। ਏਰੀਆ ਕਿਹੜਾ, ਥਾਣੇ ਵਾਲਾ ਕਿਹੜਾ ਆ ਰਿਹਾ ਉਰੇ।
ਕੋਈ ਨਹੀਂ, ਕੋਈ ਰੰਦ ਬੰਦ ਕਰਤੇ ਇਹਨਾਂ ਨੇ ਯਾਰ, ਅੰਦਰ ਬੰਦ ਕਰਤੇ, ਦੂਰ ਕਰ ਦੋ। ਇਹ ਭੈਣ ਦੇ ਚੱਕ ਕੇ ਮੋਬਾਈਲ ਲੋਕਾਂ ਦੇ ਖੋਲੇ ਇਹਨਾਂ ਨੇ।
ਪ੍ਰਧਾਨ ਜੀ, ਅੱਤਵਾਦੀਆਂ ਘਰ ਰੇਡ ਹੋ ਗਈ।
ਕਰ ਦੋ ਬਾਈ, ਕਰ ਦੋ ਸ਼ੇਅਰ ਦੱਬ ਕੇ।
ਉਹ ਅੱਤਵਾਦੀਆਂ ਘਰ ਰੇਡ ਕਰਤੀ ਜੀ ਇਹਨਾਂ ਨੇ ਵਿਚਾਰੇ ਨੇ।
ਉਹ
ਦੋ ਹੀ ਅੱਤਵਾਦੀ ਨੂੰ ਲੈ ਗਏ ਜੀ।
ਦੇਖੋ, ਖਾਲੀ ਹੱਥ ਜਾ ਰਹੇ ਆ, ਹਰਾਸਮੈਂਟ ਕਰਦੇ ਆ ਬੰਦੇ ਨੂੰ ਦੂਏ ਦਿਨ ਆ ਕੇ, ਪੈਸੇ ਵੀ ਲੈਂਦੇ ਆ ਇਹਨਾਂ ਤੋਂ ਨਾਲੇ।
ਹੁਣ ਪੁੱਛੇ ਸੱਚ ਬੋਲਣ ਦਾ ਪਰਚਾ ਕੈਂਸਲ ਹੋ ਗਿਆ ਜੀ।
ਦੇਖੋ ਕੀ ਕੁਛ ਕਰਦੇ ਨੇ। ਦੇਖ ਲਓ, ਗੰਦ ਪਾਇਆ ਪੰਜਾਬ ਪੁਲਿਸ ਨੇ ਭੈਣ ਚ, ਦੂਜੇ ਦਿਨ ਤੰਗ ਕਰਨ ਆ ਜਾਂਦੇ ਇੱਥੇ।
ਭਾਜੀ ਹੁਣ ਮੇਰੇ ਘਰ ਜਾ ਰਿਹਾ, ਜਿਹੜਾ ਅਫਸਰ ਆ ਜਾਣਗੇ ਤੁਹਾਡੇ
ਕਰ ਦੋ ਸ਼ੇਅਰ, ਕਰ ਦੋ ਬਾਈ ਜੀ।
ਜਿੰਨੇ ਆ ਜਾਣਗੇ ਅਫਸਰ ਮਾਰ ਕੇ ਤੁਹਾਨੂੰ ਐਡਰੈਸ ਨਹੀਂ ਪਤਾ, ਮੈਂ ਦੇ ਦਿੰਦਾ ਭਾਈ।
ਪਰਚਾ ਪਾਉਂਦੇ ਨੇ, ਠੀਕ ਆ, ਅਰੈਸਟ ਪਾ ਅਰੈਸਟ ਨਹੀਂ ਪਾਉਂਦੇ, ਠੀਕ ਆ। ਜੇ ਲੈ ਕੇ ਜਾਂਦੇ ਨੇ ਫਿਰ ਪਰਚਾ ਨਹੀਂ ਪਾਉਂਦੇ। ਹੁਣ ਤੁਸੀਂ ਆਪ ਦੇਖ ਲਓ ਪੰਜਾਬ ਪੁਲਿਸ ਦਾ ਹਾਲ। ਸਾਲੇ ਰਿਸ਼ਵਤਖੋਰ ਇਕੱਠੇ ਹੋਏ ਆ ਉਰੇ।
ਅੱਛਾ ਜੀ, ਇਹ ਦੇਖੋ ਜੀ ਭਾਜੀ, ਗੁਆਂਢੀ ਦੇ ਵੀ ਡੀਵੀਆਰ ਲੈ ਗਏ ਜੀ। ਉਹ ਗੁਆਂਢੀਆਂ ਡੀਵੀਆਰ
ਦੇਖੋ ਜੀ, ਜਿਹਦਾ ਜੀ ਕਰਦਾ ਉਹਦੇ ਘਰੇ ਵੜ ਜਾਂਦੇ ਨੇ ਦੂਏ ਦਿਨ। ਬਾਈ, ਇਹਨੂੰ ਸ਼ੇਅਰ ਕਰ ਦਿਓ, ਕਿਸੇ ਵੱਡੇ ਅਫਸਰ ਕੋਲ ਤੱਕ ਪਹੁੰਚਾ ਦਿਓ ਇੱਕ ਵਾਰੀ।
ਮੱਲੇ ਕੇ ਸਾਰੇ ਡੀਵੀਆਰ ਪੱਟੇ ਗਏ ਜੀ। ਪੁਲਿਸ ਨੂੰ ਪੁੱਛੋ ਕਿਹੜੀ ਬਰਾਮਦੀ ਚ ਪਾਇਆ ਜੀ ਇਹਨਾਂ ਨੇ ਮੱਲੇ।
ਭਾਈ ਕਿਉਂ ਪੱਟਿਆ ਕਾਰਨ?
ਆਪਣਾ ਕਿੱਥੇ ਓਏ?
ਇਹ ਸਾਡੇ ਘਰ ਦੇ ਆ ਕੇ ਵਿੱਚ ਆ ਕੇ ਦੋ ਮੁਲਾਜ਼ਮ ਸਾਡਾ ਡੀਵੀਆਰ ਪੱਟ ਕੇ ਲੈ ਗਏ। ਵਜ੍ਹਾ ਨਹੀਂ ਦੱਸੀ, ਵਜ੍ਹਾ ਨਹੀਂ ਦੱਸੀ ਸਾਨੂੰ ਕੋਈ।
ਕਰਿਆਨੇ ਦੀ ਦੁਕਾਨ ਹੈ ਜੀ ਤਾਂ। ਇਹ ਕਰਿਆਨੇ ਦੀ ਦੁਕਾਨ, ਕਰਿਆਨੇ ਦੀ
ਆਹ ਕਰਿਆਨੇ ਦੀ ਦੁਕਾਨ ਦੇ ਵਿੱਚ ਵੜ ਕੇ ਦੇਖੋ ਨਜਾਇਜ਼।
ਕਹਿੰਦੇ ਡਿਲੀਟ ਕਰਵਾਉਣੀ, ਕਹਿੰਦੇ ਵੀਡੀਓ ਬਸ, ਕਹਿੰਦੇ ਦੇ ਦਿਓ।
ਸੁਣੋ ਹੱਡ ਬੀਤੀ ਅਗਲੇ ਦੀ।
ਕਿੰਨੀ ਦੂਰ ਤੁਹਾਡੇ ਦਾ ਕੰਮ ਤੁਹਾਡਾ?
ਉਹ ਦੇਖੋ ਕਰਿਆਨੇ ਦੀ ਦੁਕਾਨ ਹੈ।
ਰਾਜਸਥਾਨ।
ਇਮਾਨਦਾਰ ਬੰਦੇ ਨੂੰ ਵੀ ਜੀਣ ਦਿੰਦਾ। ਇਹ ਲੱਗਦਾ ਜਿਵੇਂ ਮੇਰੇ ਮਾੜਾ ਮੋਟਾ ਸਾਥ ਦਿੰਦਾ ਗਵਾਂਢੀ ਭਾਈ, ਤਾਂ ਇਵੇਂ ਲੱਗਦਾ ਕਿ ਉਹ ਵੀ ਡਰ ਜਾਂਦਾ ਕਿ ਮੇਰੇ ਸਾਥ।
ਕਰ ਦੋ ਬਾਈ, ਕਰ ਦੋ ਸ਼ੇਅਰ, ਕਰ ਦੋ
ਜਿਵੇਂ ਕਿ ਇਹ ਕਹਿ ਰਹੇ ਨੇ ਕਿ ਇਹ ਕੰਮ ਗਲਤ ਕਰਦੇ ਨੇ, ਕਿ ਉਹਨਾਂ ਕੋਲ ਕੋਈ ਕੁਝ ਲੱਗਿਆ ਹੱਥ ਉਹਨਾਂ ਦੇ?
ਜੇ ਲੱਗਿਆ ਹੁੰਦਾ ਨਾ ਭਾਜੀ, ਹੁਣ ਤੁਸੀਂ ਆਏ ਆ, ਤੁਸੀਂ ਮੇਰੇ ਸਮਰਥਕ ਤਾਂ ਨਹੀਂ ਹੈਗੇ, ਤੂੰ ਭੱਜੇ ਜੀ। ਉਹ ਜੇ ਚੋਰ ਸੀ ਮੱਚ ਤਦੀ ਇਹ ਸਾਰੇ ਸ਼ਹਿਰ 'ਚ ਕ੍ਰਾਈਮ ਹੋ ਰਿਹਾ। ਇਹ ਕਹਿੰਦੇ ਪਤਾ ਨਹੀਂ ਜੀ। ਸਮਝਦਾਰ ਹੈ ਨਾ ਤੁਸੀਂ। ਕੋਈ ਮੇਰੇ ਨਾਲ ਗੁੰਡੇ ਤਾਂ ਆਏ ਨਹੀਂ। ਦੱਸੋ ਕੋਈ ਗੁੰਡਾ ਖੜਾ ਮੇਰੇ ਕੋਲ ਕਿਰਪਾਨ ਲੈ ਕੇ? ਨਾ, ਆਮ ਲੋਕ ਹੀ ਹੈ ਨਾ, ਹੱਕ ਦੀ ਗੱਲ ਕਰੀ ਆ। ਮੈਂ ਕਿਹੜਾ ਮੁੱਕਰਦਾ? ਮੈਂ ਤਾਂ ਇਹ ਕਹਿੰਦਾ ਪੂਰੇ ਪੰਜਾਬ 'ਚ ਚੱਲ ਰਿਹਾ ਆਲ ਇੰਡੀਆ। ਜੇ ਕੈਪਟਨ ਸਾਹਿਬ ਨੂੰ ਪੁੱਛਾਂ ਕਿ ਆਪਣੇ ਇੱਕ WhatsApp ਤੇ ਜਿਵੇਂ ਗੂਗਲ ਤੇ ਸਰਚ ਕਰਨ ਸੱਟਾ ਕਿੰਗ, ਇੱਕ ਖਬਰ ਖੁੱਲਦੀ ਆ ਆਲ ਇੰਡੀਆ 'ਚ, ਠੀਕ ਹੈ ਨਾ? ਐਸਐਸਪੀ ਸਾਹਿਬ ਨੂੰ ਕਹਿੰਦਾ, ਜੱਜਾਂ ਨੂੰ ਕਹਿੰਦਾ ਕਿ ਆਪਣੇ ਉੱਪਰੋਂ ਕੱਢੋ ਕਿ ਫੇਸਬੁੱਕ ਤੇ ਸੱਟਾ ਕਿੰਗ, ਤਾਂ ਜੇ ਨਹੀਂ ਨਿਕਲਦਾ ਹਰੇਕ ਫੋਨ ਤੇ ਸਰਚ ਕਰੋ, ਆਲ ਇੰਡੀਆ ਸਰਚ ਕਰੋ। ਮਿਲੀ ਭੁਗਤਣਾ ਹੋ ਰਿਹਾ।
ਸ਼ੇਅਰ ਕਰ ਦੋ ਬਾਈ, ਸ਼ੇਅਰ।
ਮਿਲੀ ਭੁਗਤ ਭਾਜੀ ਨਿਕਲ ਰਹੀ, ਫੋਨ ਤੇ ਨਿਕਲਦਾ ਮਿਲੀ ਭੁਗਤਣਾ। ਇੱਕ ਬੰਦੇ ਕੀ ਕਿਹਾ ਔਕਾਤ ਆ ਕ੍ਰਾਈਮ ਕਰ ਜੇਗਾ। ਮੈਂ ਸਾਰਾ ਪਟਿਆਲੇ ਦਾ ਕ੍ਰਾਈਮ ਬੰਦ ਕਰਾ ਨੂੰ ਕੱਲਾ ਬੰਦਾ ਸਾਥ ਦੇ ਸਕਦਾ।
ਇਹ ਰਿਸ਼ਵਤ ਵੀ ਲੈਂਦੇ ਆ, ਫਿਰ ਵੀ ਹਰਾਸਮੈਂਟ ਕਰਦੇ ਆ।
ਉਹ ਤਾਂ ਪੂਰੇ ਸੰਸਾਰ ਨੂੰ ਪਤਾ ਹੈ ਕਿ ਪੁਲਿਸ ਕਰਪਟ ਹੈ। ਇਹਨਾਂ ਜੇ ਇੱਕ ਦੋ ਬੰਦਾ ਠੀਕ ਹੈ, ਉਸਕੀ ਕੀ ਵੈਲਿਊ ਹੈ ਯਾਰ?
ਇਹ ਤਾਂ ਹੈ ਹੀ ਆ। ਦੇਖ ਲਓ ਬਾਈ ਹਾਲ ਪੰਜਾਬ ਪੁਲਿਸ ਦਾ। ਕਰ ਦੋ ਸ਼ੇਅਰ ਭੈਣ ਦੀ ਲੰਨ ਦੱਬ ਕੇ।
ਆ ਪੁਲਿਸ ਵਾਲੇ ਮੁਲਾਜ਼ਮ ਜੀ ਫੜ ਕੇ ਲੈ ਕੇ ਗਏ ਨੇ ਕਿਸੇ ਮੁਲਜ਼ਮ ਨੂੰ।
ਹੋਇਆ ਪਰਚੇ ਅੱਤਵਾਦੀਆਂ ਕੇਸ ਪਾਈਏ ਤੁਸੀਂ।
ਕਿਹੜੇ ਕਿਹੜੇ ਥਾਣੇ ਦੇ?
ਇਹ ਦੱਸੋ, ਦੋ ਨੰਬਰ ਡਿਵੀਜ਼ਨ ਕੇ ਅੱਤਵਾਦੀਆਂ ਘਰ
ਦੋ ਨੰਬਰ ਦੇ ਆ। ਇਹ ਥਾਣਾ ਥਾਣਾ ਕਿਹੜਾ ਥਾਣਾ ਕਿਹੜਾ ਲੱਗਦਾ ਇਹਨੂੰ?
ਅਸਲਾ ਵੇਚਦੇ ਹਾਂ ਅਸੀਂ ਅਸਲਾ।
ਉਹ ਥਾਣਾ ਕਿਹੜਾ ਲੱਗਦਾ ਬਾਈ ਇਹਨੂੰ?